ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਹਾੜਾ ਹੈ 7/2/2024, ਨਿਸ਼ਾਨੇ ਖਾਲਸਾ ਥਾਨ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦਾ ਜੋ ਮਹਾਨ ਦਿਨ ਮਨਾਇਆ ਜਾ ਰਿਹਾ ਹੈ, ਉੱਥੇ ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਵੱਲੋਂ ਵੀ ਟੀਮ ਪਹੁੰਚੀ, ਜਿੱਥੇ ਅਸੀਂ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ, ਜਿਨ੍ਹਾਂ ਦੇ ਖਾਲਸਾ ਸਾਡੇ ਨਾਲ ਪ੍ਰਿੰਸ ਸਿੰਘ ਜੀ, ਅਮਨਵੀਰ ਸਿੰਘ ਜੀ, ਬਾਬਾ ਮਲਕੀਤ ਸਿੰਘ ਜੀ ਔਰ ਗੁਰੂ ਦੇ ਲਾਡਲੇ ਯੋਧੇ ਸਿੰਘ, ਇਹਨਾਂ ਨਾਲ ਸਾਡੀ ਭੇਟ ਹੋਈ ਔਰ ਅਸੀਂ ਦਰਸ਼ਨ ਕੀਤੇ। ਅੱਜ ਦੇ ਇਹ ਜਾਹੋ ਜਲਾਲ ਨੂੰ ਵੇਖ ਕੇ ਇੰਜ ਪ੍ਰਤੀਤ ਹੋਇਆ ਕਿ ਜੋ ਦਸਮ ਪਾਤਸ਼ਾਹ ਮਹਾਰਾਜ ਨੇ ਖਾਲਸਾ ਤਿਆਰ ਬਰ ਤਿਆਰ ਕੀਤਾ ਸੀ, ਉਹ ਅਕਾਲ ਪੁਰਖ ਦੀ ਫੌਜ, ਪਰਮਾਤਮਾ ਕੀ ਮੌਜ, ਸਥਿਰ ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹੇਗਾ ਔਰ ਚੜ੍ਹਦੀ ਕਲਾ 'ਚ ਸੀ। ਪਰ ਸਮੇਂ ਦੇ ਹਾਲਾਤਾਂ, ਸਮੇਂ ਦੀ ਨਜ਼ਾਕਤ ਨੇ ਕਿਤੇ ਨਾ ਕਿਤੇ ਜੋ ਅੱਜ ਦੇ ਸੁਭਾਵਿਕ ਸੁਭਾਅ ਨਾਲ ਥੋੜ੍ਹੀ ਢਾਹ ਲੱਗ ਰਹੀ ਆ ਹਰ ਘਰ ਪਰਿਵਾਰ ਤੇ ਸਾਡੇ ਸਿੱਖੀ ਦੇ ਸਿਧਾਂਤਾਂ ਨੂੰ ਵੀ। ਇਹ ਜੋ ਦਲ ਖਾਲਸਾ ਹੈ, ਇਹ ਨਵਾਬ ਕਪੂਰ 1734 ਵਿੱਚ 65 ਦਲਾਂ ਨੂੰ ਤੋੜ ਕੇ ਮਿਸਲਾਂ 'ਚ ਪਰਿਵਰਤਨ ਕੀਤਾ, ਜਿਹਦੇ ਵਿੱਚੋਂ ਦੋ ਦਲ ਤਿਆਰ ਕੀਤੇ ਗਏ, ਬੁੱਢਾ ਦਲ ਤੇ ਤਰਨਾ ਦਲ। ਬੁੱਢਾ ਦਲ ਦੇ ਵਿੱਚ 40 ਸਾਲ ਤੋਂ ਉੱਪਰ ਵਾਲੇ ਭਰਤੀ ਕੀਤੇ ਜਾਂਦੇ ਸੀ ਤੇ ਤਰਨਾ ਦਲ ਦੇ ਵਿੱਚ ਇਦਾਂ ਦੇ ਜੁਝਾਰੂ ਯੋਧੇ ਜਵਾਨ ਸਿੰਘ ਭਰਤੀ ਕੀਤੇ ਜਾਂਦੇ। ਉਹਦੇ ਵਿੱਚ ਵੀ ਅੱਗੇ ਸ਼ਾਖਾਵਾਂ ਹੈ, ਕਈ ਸਿੰਘ ਉਸ ਕੈਟਾਗਰੀ ਵਿੱਚ ਭਰਤੀ ਨਹੀਂ ਹੋਣਾ ਚਾਹੁੰਦੇ ਜੋ ਐਜ ਏ ਹਿਸਟਰੀ ਦੇ ਵਿੱਚ ਲਿਖਿਆ ਹੈ, ਕਿਉਂਕਿ ਹਰ ਸਿੰਘ ਚਾਹੁੰਦਾ ਕਿ ਮੈਂ ਸ਼ਸਤਰ ਦੇ ਨਾਲ ਜੰਗ ਕਰਾਂ ਤੇ ਦੇਸ਼ ਕੌਮ ਦੀ ਰਾਖੀ ਕਰਾਂ। ਮੈਂ ਆਰਮੀ ਚੋਂ ਰਿਟਾਇਰਡ ਸੂਬੇਦਾਰ ਮੇਜਰ ਦਿਲਬਾਗ ਸਿੰਘ, Veteran Welfare Organisation India, Vice President Punjab. ਪੂਰੇ ਭਾਰਤ ਦੇਸ਼ ਜਾਂ ਹਰ ਦੇਸ਼ ਦੇ ਸੈਨਿਕਾਂ ਦਾ ਜਿਹੜਾ ਜਾਹੋ ਜਲਾਲ ਜਾਂ ਜਿਹੜਾ ਸਿਧਾਂਤ ਹੈ, ਇਹ ਦਸਮ ਪਾਤਸ਼ਾਹ ਮਹਾਰਾਜ ਦੇ ਸਾਜੇ ਨਿਵਾਜੇ ਪੰਥ ਖਾਲਸੇ ਦੇ ਸਿਧਾਂਤਾਂ ਤੇ ਹੀ ਸੈਨਾ ਚੱਲ ਰਹੀ ਹੈ। ਪਰ ਸੈਨਾ ਦੇ ਵਿੱਚ ਅਸੀਂ ਜਾ ਕੇ ਐਜ ਏ ਤਨਖਾਹ ਲੈ ਕੇ ਤੇ ਸਰਕਾਰ ਦੀ ਨੌਕਰੀ ਕਰਕੇ ਚੱਲ ਆਪਣੇ ਪਰਿਵਾਰ ਦੀ ਪਾਲਣਾ ਕਰਦੇ, ਦੇਸ਼ ਕੌਮ ਦੀ ਰਾਖੀ ਕਰਦੇ। ਪਰ ਇਹ ਜਿਹੜੇ ਖਾਲਸੇ ਹਨ, ਅੱਜ ਵੀ ਨਿਰਸਵਾਰਥ ਨਿਰਭਾਵਨਾ, ਕਿਸੇ ਭਾਵਨਾ ਵੱਸ ਹੋ ਕੇ ਨਹੀਂ, ਨਿਸਵਾਰਥ ਔਰ ਗੁਰੂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਮੈਂ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਪੰਜਾਬ ਵਿੱਚ ਪੰਜਾਬੀਅਤ, ਪੰਜਾਬੀ ਬੋਲੀ ਔਰ ਸਾਡੀ ਏਕਤਾ ਔਰ ਭਾਈਚਾਰਾ ਜਿਹੜਾ ਹੈ ਇਹ ਬਣੇ ਤੇ ਸਿੱਖ ਜਿਹੜੇ ਆ ਹਰ ਘਰ ਵਿੱਚ ਕਮ ਸੇ ਕਮ ਪੰਜ ਪੰਜ ਸਿੱਖਾਂ ਦਾ ਆਗਮਨ ਹੋਵੇ, ਜੋ ਸਾਡੀ ਸਿੱਖੀ ਦੀ ਹੋਂਦ ਜਿਹੜੀ ਹੋਰ ਅੱਗੇ ਵਧੇ ਚੜ੍ਹੇ। ਅੱਜ ਦੇ ਇਸ ਦਿਹਾੜੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਜੋ ਦਸਮ ਪਾਤਸ਼ਾਹ ਮਹਾਰਾਜ ਦੇ ਨਿਸ਼ਾਨੇ ਦੀ ਪਰਖ ਦੇ ਪੂਰੇ ਸਨ, ਉਹਨਾਂ ਦੇ ਇਸ ਅਸਥਾਨ ਨਿਸ਼ਾਨੇ ਖਾਲਸਾ ਪਹੁੰਚ ਕੇ ਬਹੁਤ ਹੀ ਆਨੰਦ ਆਇਆ ਤੇ ਸੰਗਤਾਂ ਦੇ ਦਰਸ਼ਨ ਕਰਕੇ ਮਨ ਬੜਾ ਪ੍ਰਭਾਵਿਤ ਹੋਇਆ। ਇਹ ਕਰਕੇ ਬਾਬਾ ਮੇਜਰ ਸਿੰਘ ਸੋਢੀ ਤੇ ਉਹਨਾਂ ਦੀ ਪੂਰੀ ਜਥੇਬੰਦੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਹਾਂਜੀ ਦਿਲਬਾਗ ਸਿੰਘ ਜੀ, ਨਿਸ਼ਾਨੇ ਖਾਲਸਾ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਇੰਡੀਆ, vice president Punjab, ਸੂਬੇਦਾਰ ਮੇਜਰ ਦਿਲਬਾਗ ਸਿੰਘ। ਨਿਸ਼ਾਨੇ ਖਾਲਸਾ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦਾ ਉਹ ਅਸਥਾਨ ਹੈ ਨਿਸ਼ਾਨੇ ਖਾਲਸਾ, ਜੋ ਅੰਮ੍ਰਿਤਸਰ ਨਵੇਂ ਪਿੰਡ ਤੋਂ ਮਹਿਤੇ ਵਾਲੇ ਰੋਡ ਦੇ ਉੱਤੇ ਖੱਬੇ ਬੰਨੇ ਸਥਿਤ ਹੈ।
ਠੀਕ ਹੈ ਜੀ। ਤੇ ਤੁਸੀਂ ਵੀ ਉੱਥੇ ਗਏ ਸੀ?
7 ਤਰੀਕ ਨੂੰ, 7/2/2024 ਵਾਲੇ ਦਿਨ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦਾ ਉਹਨਾਂ ਨੇ 259ਵਾਂ ਜਨਮ ਦਿਹਾੜਾ ਮਨਾਇਆ।
ਹਾਂਜੀ।
ਤੇ ਉਸ ਦਿਨ ਸਾਨੂੰ ਵੀ ਬਾਬਾ ਮੇਜਰ ਸਿੰਘ ਸੋਢੀ ਨੇ ਆਪ ਸੱਦਾ ਭੇਜਿਆ ਸੀ, ਅਸੀਂ ਵੀ ਆਪਣੀ ਆਰਗੇਨਾਈਜੇਸ਼ਨ ਦੇ ਨਾਲ ਉੱਥੇ ਪਹੁੰਚੇ।
ਤੇ ਫਿਰ ਉੱਥੇ ਕਿਹੋ ਜਿਹਾ ਉੱਥੇ ਤੁਸੀਂ ਵੇਖਿਆ?
ਉੱਥੇ ਪਹੁੰਚਣ ਤੋਂ ਬਾਅਦ ਚ ਸਾਡੀ ਇੱਕ ਸੈਨਿਕ ਆਰਗੇਨਾਈਜੇਸ਼ਨ ਹੈ ਤੇ ਅਸੀਂ ਇਹ ਜਿੰਨੇ ਵੀ ਦਲ ਖਾਲਸੇ ਨੇ ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ, ਕਿਉਂਕਿ ਸੈਨਿਕਾਂ ਦੀ ਹੋਂਦ ਇਹਨਾਂ ਤੋਂ ਬਣੀ।
ਇਹ ਤਰਨਾ ਦਲ ਆ?
ਇਹ ਦਸ਼ਮੇਸ਼ ਤਰਨਾ ਦਲ ਦੇ ਮੁਖੀ ਹਨ। ਵਿਸ਼ੇਸ਼ ਜਿੰਨੇ ਵੀ ਦਲ ਉਹਨਾਂ 'ਚ ਇੱਕ ਹੀ ਦਲ ਹੈ ਜਿਹਦੇ ਨਾਲ ਦਸ਼ਮੇਸ਼ ਤਰਨਾ ਦਲ ਲੱਗਦਾ ਤੇ ਉਹ ਬਾਬਾ ਮੇਜਰ ਸਿੰਘ ਸੋਢੀ ਦੇ ਮੁਖੀ ਨੇ ਮੌਜੂਦਾ।
ਤੇ ਇਹਨਾਂ ਦਾ ਕੀ ਮਕਸਦ ਕੀ ਹੈ ਇਹਨਾਂ ਦਾ?
ਇਹਨਾਂ ਦਾ ਮਕਸਦ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਹਨ।
ਹਾਂਜੀ।
ਤੇ ਇਹ ਜਿਹੜੀ ਸਾਡੀ ਅੱਜ ਜੋ ਅਸੀਂ ਦੇਸ਼ ਦੇ ਵਿੱਚ ਪਨਪ ਰਹੇ ਹਾਂ ਜਾਂ ਸਿੱਖੀ ਅੱਜ ਬਹੁਤ ਉੱਚੇ ਲੈਵਲ ਤੇ ਸਿਖਰ ਤੇ ਪਹੁੰਚੀ ਹੈ।
ਹਾਂਜੀ।
ਇਹ ਇਹਨਾਂ ਜਥੇਬੰਦੀਆਂ, ਇਹਨਾਂ ਦਲਾਂ ਦਾ ਯੋਗਦਾਨ ਹੈ।
ਹਾਂਜੀ।
ਜੋ ਨਵਾਬ ਕਪੂਰ ਨੇ 1734 ਦੇ ਵਿੱਚ 65 ਦਲ ਜਥਿਆਂ ਨੂੰ ਤੋੜ ਕੇ ਦੋ ਦਲ ਤਿਆਰ ਕੀਤੇ ਸੀ, ਜਿਹਦੇ ਮੁਖੀ ਸਾਂਝੇ ਤੌਰ ਤੇ ਥਾਪੇ ਗਏ ਜਸਵੰਤ ਸਿੰਘ ਆਹਲੂਵਾਲੀਆ।
ਠੀਕ ਹੈ ਜੀ। ਤੇ ਇਹ 'ਚ ਜਿਹੜਾ ਬੁੱਢਾ ਦਲ ਆ?
ਬੁੱਢਾ ਦਲ, ਇੱਕ ਬੁੱਢਾ ਦਲ ਤਾਂ ਕਰਕੇ ਰੱਖਿਆ ਗਿਆ ਸੀ, ਉੱਥੇ ਉਸ ਸਮੇਂ ਸਿੰਘਾਂ ਦੇ ਉੱਤੇ ਬਹੁਤ ਤਸ਼ੱਦਦ ਕੀਤੀ ਜਾਂਦੀ ਸੀ ਜ਼ਾਲਮ ਹਾਕਮਾਂ ਵੱਲੋਂ, ਤੇ ਬੁੱਢਾ ਦਲ ਤੋਂ 40 ਸਾਲ ਦੇ ਉੱਪਰ ਵਾਲੇ ਭਰਤੀ ਕੀਤੇ ਜਾਂਦੇ ਤੇ ਤਰਨਾ ਦਲ 'ਚ ਜੁਝਾਰੂ ਯੋਧੇ ਘੱਟ ਉਮਰ ਦੇ ਭਰਤੀ ਕੀਤੇ, ਨੌਜਵਾਨ ਭਰਤੀ ਕੀਤੇ ਜਾਂਦੇ।
ਜਿਹੜੇ ਨੌਜਵਾਨ ਸਨ। ਠੀਕ ਹੈ ਜੀ, ਧੰਨਵਾਦ ਜੀ।